ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬੀਬਾਵਾਲ ਰੋਡ ਬਠਿੰਡਾ ਵਿਖੇ ਇੱਕ ਦੁਕਾਨ, ਸੀਨੀਅਰ ਸਿਟੀਜ਼ਨ ਦੀ ਦੁਕਾਨ ਤੇ ਚੋਰੀ ਕਰਨ ਦੀ ਕੋਸ਼ਿਸ਼ ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੀਸੀਟੀਵੀ ਵਿੱਚ ਕੈਦ ਹੋਈਆਂ ਹਨ। ਇੱਕ ਸਾਤਰ ਚੋਰ ਵੱਲੋਂ ਦੁਕਾਨ ਤੇ ਬਿਸਕੁਟ ਮੰਗਣ ਦੇ ਬਹਾਨੇ ਗੱਲੇ ਵਿੱਚ ਕੈਸ਼ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ, ਪਰ ਸੀਨੀਅਰ ਸਿਟੀਜ਼ਨ ਬਜ਼ੁਰਗ ਦੀ ਬਹਾਦਰੀ ਇਸ ਤਰੀਕੇ ਨਾਲ ਸੀ ਕਿ ਉਸਨੇ ਚੋਰ ਨੂੰ ਚੋਰੀ ਕਰਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ। ਨਾ ਸਿਰਫ ਕਾਬੂ ਕੀਤਾ, ਉਸਦੇ ਡੰਡੇ ਨਾਲ ਉਸਦਾ ਵੀ ਕੁਟਾਪਾ ਚਾੜਿਆ। ਬਜ਼ੁਰਗ ਨੇ ਆਪਣੇ ਨਾਲ ਗੁਰਧਾਰੀ ਲਾਲ ਦੱਸਿਆ, ਜੋ ਕਿ ਇੱਕ ਦੁੱਧ ਅਤੇ ਬੇਕਰੀ ਦੁਕਾਨ ਚਲਾਉਂਦਾ ਹੈ। ਬਜ਼ੁਰਗ ਨੇ ਦੱਸਿਆ ਕਿ ਉਸ ਦੀ ਦੁਕਾਨ ਇਹ ਸ਼ਖਸ ਬਿਸਕੁਟ ਲੈਣ ਦੇ ਬਹਾਨੇ ਆਇਆ ਸੀ, ਜਿਸ ਦੇ ਧਿਆਨ ਭਟਕਾ ਕੇ ਗੱਲਾਂ ਵਿੱਚ ਕੈਸ਼ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਰੇ ਇਸ ਤੋਂ ਬਾਅਦ ਇਸ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੌਕੇ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਆਏ ਹਨ ਅਤੇ ਇਸ ਦਾ ਮੋਟਰਸਾਈਕਲ ਵੀ ਜੋ ਲੈ ਕੇ ਆਇਆ ਸੀ, ਉਸ ਨੂੰ ਫੜ ਕੇ ਲੈ ਗਏ ਹਨ। ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੀਸੀਆਰ ਦੀ ਟੀਮ ਵੱਲੋਂ ਵੀ ਇਸ ਸ਼ਖਸ ਨੂੰ ਹਿਰਾਸਤ ਵਿੱਚ ਲੈ ਕੇ ਜਿਹੜਾ ਮੋਟਰਸਾਈਕਲ ਬਿਨਾਂ ਨੰਬਰ ਪਲੇਟ ਮੋਟਰਸਾਈਕਲ ਕਾਬੂ ਵਿੱਚ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਤੇ ਤਸਵੀਰਾਂ ਵੀ ਦੇਖ ਸਕਦੇ ਹੋ। ਇਹ ਮੋਟਰਸਾਈਕਲ ਉੱਤੇ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ। ਆਮ ਤੌਰ ਤੇ ਨੰਬਰ ਪਲੇਟਾਂ ਦੇ ਨਾਲ ਦੇਖੋ, ਮੋਟਰਸਾਈਕਲ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਅਤੇ ਇਸ ਮੌਕੇ ਤੇ ਪੀਸੀਆਰ ਦੇ ਮੁਲਾਜ਼ਮਾਂ ਵੱਲੋਂ ਇਸ ਨੂੰ ਫੜ ਕੇ ਥਾਣੇ ਲੈ ਕੇ ਗਏ ਹਨ ਅਤੇ ਇਸ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਜਦੋਂ ਆਮ ਲੋਕਾਂ ਦੇ ਤੁਸੀਂ ਦੇਖ ਸਕਦੇ ਹੋ ਪੀਸੀਆਰ ਦੀ ਗੱਡੀ ਆਉਂਦੀ ਹੈ ਤੇ ਜਿਸ ਦੇ ਵਿੱਚ ਕਿ ਉਸ ਦੋਸ਼ੀ ਨੂੰ ਫੜ ਕੇ ਲਿਜਾਇਆ ਜਾ ਰਿਹਾ ਹੈ। ਤਸਵੀਰਾਂ ਇਹ ਬਠਿੰਡਾ ਦੀਆਂ ਹਨ, ਜਿੱਥੇ ਕਿ ਅੱਜ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਸੀਨੀਅਰ ਸਿਟੀਜ਼ਨ ਬਜ਼ੁਰਗ ਵੱਲੋਂ ਇਸ ਦਾ ਫੁੱਲ ਕੁਟਾਪਾ ਵੀ ਕੀਤਾ ਗਿਆ ਹੈ। ਜਿੱਥੇ ਕਿ ਘਟਨਾਵਾਂ ਨੂੰ ਦੇਖ ਕੇ ਲੱਗਦਾ ਹੈ ਕਿ ਅੱਜ ਵੀ ਬਜ਼ੁਰਗਾਂ ਦੇ ਵਿੱਚ ਕੋਈ ਕਮੀ ਨਹੀਂ, ਪਰ ਇਹਨਾਂ ਲੋਕਾਂ ਨੂੰ ਸਿੱਖਣ ਦੀ ਸਭ ਤੋਂ ਲੋੜ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦਾ ਨਜ਼ਰ ਆਏ ਬਜ਼ੁਰਗ।
ਅਰਜੁਨ ਹੈਗਾ ਜੀ। ਅਰਜੁਨ ਨਾਮ ਹੈ। ਕੁਛ ਨਹੀਂ ਜੀ, 10 ਬਿਸਕਟ ਲੈਣਾ ਤੇ ਇਹਨਾਂ ਕੋਲ, ਇਹ ਕਹਿੰਦੇ ਮੈਂ ਚੋਰੀ ਕਰੀ, ਇਹਦੇ ਗੱਲੇ 'ਚ ਕੁਛ ਆਇਆ ਨਹੀਂ, ਕੀ ਮੈਂ ਚੋਰੀ ਕਰਾਂਗਾ ਜੀ? ਗਰੀਬ ਬੰਦਾ। ਮੈਂ ਤੇ ਰਹਿਣ ਵਾਲਾ ਹੈਗਾ ਜੀ, ਤੋਂ 25 ਗਜ ਦਾ ਰਹਿਣ ਵਾਲਾ ਹੈਗਾ ਜੀ। ਮੈਂ 10 ਰੁਪਏ ਚੋਰੀ ਨਹੀਂ ਕੀਤੇ।
ਨਸ਼ਾ ਕੀਤਾ ਹੈਗਾ?
ਨਾ ਨਾ ਸਾਹਿਬ, ਬੀਰ ਵੀਰ ਪੀਤੀ ਹੈ, ਇਹ ਐਵੇਂ ਪੈ ਗਿਆ, ਕੀ ਕਹਿੰਦੇ, ਮੈਂ ਪੁਲਿਸ ਨੇ ਮਾਰਿਆ ਬਹੁਤ ਹੈਗਾ ਜੀ।
ਕਿੰਨਾ ਨੇ ਮਾਰਿਆ?
ਹਾਂ, ਇਹ ਸਾਰਿਆਂ ਨੇ ਮਾਰਿਆ ਹੈਗਾ।
ਚੋਰੀ ਕੀਤੀ ਹੋਊਗੀ ਤਾਂ ਹੀ ਮਾਰਿਆ।
ਨਹੀਂ ਨਹੀਂ, ਉਹ ਬਿਨ ਫਾਲਤੂ ਹੀ ਮਾਰੀ ਜਾਂਦੇ ਜੀ। ਕੋਈ ਚੋਰੀ ਕਰਦੇ ਤਾਂ ਮੇਰੇ ਜੇਬ 'ਚ ਪੈਸੇ ਪੂਏ ਨਿਕਲਦੇ, ਮੇਰੇ ਜੇਬ 'ਚ ਕੁਛ ਵੀ ਨਹੀਂ ਨਿਕਲਿਆ ਹੈਗਾ। ਦੱਸੋ ਜੀ, ਆਹ ਦੇਖੋ ਜੀ, ਆਹ ਦੇਖੋ, ਤੁਸੀਂ ਵੀ ਦੇਖੋ, ਆਹ ਦੇਖੋ ਜੀ, ਆਹ 20 ਰੁਪਏ, ਆਹ 10 ਰੁਪਏ ਲੈਟਰ ਹੈ, ਆਹ ਲੈਟਰ ਆ ਕੇ ਕੋਈ ਚੋਰੀ ਹੈ, ਉਹ ਨਾਂ ਤੇ ਲਾਈ ਜਾਂਦੇ ਮੈਨੂੰ, ਦੱਸੋ ਜੀ।
ਮੋਟਰਸਾਈਕਲ ਤੇਰਾ ਆਪਦਾ ਹੈਗਾ ਇਹ?
ਆਪ ਦਾ, ਕਾਗਜ਼ ਪੱਤਰ ਮੈਂ ਸਾਰੇ ਮੇਰੇ ਕੋਲ ਪਏ ਹੈਗੇ ਜੀ ਕਾਗਜ਼ ਮੈਂ ਫਰਨੈਲ ਦਾ ਕੰਮ ਕਰਦਾ।
ਕੰਮ ਕੀ ਕਰਦਾ? ਫਰਨੈਲ ਦਾ?
ਹਾਂ, ਸਾਰਾ
ਅੱਜ ਬੀਅਰ ਕਿਉਂ ਪੀਤੀ ਹੈ ਤੂੰ, ਦਾਰੂ ਕਿਉਂ ਪੀਤੀ ਹੈ?
ਉਹਦਾ ਪਾਰਟੀ ਸੀ ਘਰੇ ਜੀ, ਤਾਂ ਕਰਕੇ ਪੀ ਲਿੱਤੀ। ਇੱਧਰ ਮੈਂ ਘਰੇ ਜਾਣ ਲੱਗਿਆ ਸੀਗਾ ਜੀ।
ਕਿਉਂ ਚੋਰੀ ਕਰਦਾ?
ਤੇ ਨਹੀਂ, ਚੋਰੀ ਬਾਰੇ ਨਹੀਂ ਕੀਤੀ ਵੀਰ ਜੀ।
ਉਹ ਕਹਿੰਦੇ ਚੋਰੀ ਕਰਦਾ ਜੀ।
ਮੈਂ
ਮੇਰਾ ਨਾਂ ਗਿਰਧਾਰੀ ਲਾਲ।
ਕੀ ਗੱਲ ਹੋਈ ਆ ਬਜ਼ੁਰਗੋ?
ਇਹ ਮੇਰੇ ਕੋਲ ਬਿਸਕੁਟ ਲੈਣ ਆਇਆ ਜੀ ਤੇ ਮੈਂ ਇਹਨੂੰ ਬਿਸਕੁਟ ਕੱਢ ਕੇ ਦੇਤੇ।
ਅੱਛਾ।
ਇਹਨੇ ਨਸ਼ੇ ਦੀ ਸਿਗਰਟ ਲਾ ਰੱਖੀ ਸੀ, ਮੇਰੇ ਮੂੰਹ ਤੇ ਮਾਰੇ ਵੀ ਕਿਵੇਂ ਨਾ ਕਿਵੇਂ ਇਹਨੂੰ ਵੀ ਨਸ਼ਾ ਹੋਵੇ ਤੇ ਮੈਂ ਚੋਰੀ ਕਰਾਂ। ਪਰ ਮੈਂ ਇਹਨੂੰ ਪਹਿਲਾਂ ਕਹਤਾ, ਮਹਾ ਬੀੜੀ ਬਾਰੀ ਬਾਹਰ ਸਿੱਟ ਕੇ ਆ, ਫੇਰ ਮੇਰੇ ਕੋਲੇ ਆਈ, ਫੇਰ ਮੈਂ ਸਮਾਨ ਦਿਊ।
ਅੱਛਾ।
ਇਹ ਕਹਿੰਦਾ, ਤੂੰ ਬੀੜੀ ਕਹਿੰਦਾ ਇਹਨੂੰ, ਇਹ ਤਾਂ ਗੋਲਡ ਫਲੇਕ ਦੀ ਸਿਗਰਟ ਹੈ, ਮਹਿੰਗੀ ਸਿਗਰਟ ਹੈ, ਫਲਾਨਾ ਢਿਮਕਾ ਕਰਨ ਲੱਗ ਗਿਆ ਮੇਰੇ ਨਾਲ।
ਤੁਹਾਨੂੰ ਸੁਣਾਉਂਦਾ ਸੀ?
ਹਾਂਜੀ।
ਅੱਛਾ।
ਤੇ ਕੋਸ਼ਿਸ਼ ਇਹਨੇ ਕੀਤੀ ਮੈਨੂੰ ਉਲਝਾਉਣ ਦੀ, ਤਾਂ ਕਿ ਵੀ ਮੈਂ ਚੋਰੀ ਕਰ ਸਕਾਂ।
ਅੱਛਾ।
ਤੇ
ਕਾਦੀ ਦੁਕਾਨ ਕਾਦੀ ਹੈ ਤੁਹਾਡੀ?
ਆ ਜੀ ਮੈਂ ਮਿਲਕ ਬਾਰ ਹੈ।
ਮਿਲਕ ਬਾਰ?
ਹਾਂਜੀ।
ਕਿੱਥੇ ਜੀ ਇਹ ਦੁਕਾਨ?
ਹਾਂ, ਨਾਲ ਲੱਗੀ।
ਅੱਛਾ, ਦੁਕਾਨ। ਕਿੰਨੀ ਉਮਰ ਹੈ ਸਰ ਤੁਹਾਡੀ?
ਮੇਰੀ 86 ਸਾਲ ਦੀ ਹੈ ਜੀ।
ਸੀਨੀਅਰ ਸਿਟੀਜ਼ਨ ਹੋ ਤੁਸੀਂ?
ਹਾਂਜੀ, ਹਾਂਜੀ, ਸੁਪਰ ਸੀਨੀਅਰ ਸਿਟੀਜ਼ਨ ਹਾਂ।
ਅੱਛਾ, ਸੁਪਰ।
ਹਾਂਜੀ, ਮੈਨੂੰ ਇਹਨਾਂ ਕੋਲ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੇਖਣਾ, ਕਹਿੰਦਾ ਮੈਨੂੰ ਆਹ ਬਿਸਕੁਟ ਦੇ ਦੇ, ਆਹ ਦੇ ਦੇ। ਜਦੋਂ ਮੈਂ ਹੋਰ ਦੇਣ ਲੱਗਾ, ਇਹ ਮੈਂ ਚੋਰੀ ਕਰਨ ਲੱਗ ਗਿਆ। ਚੋਰੀ ਕਰਦੇ ਨੂੰ ਮੈਂ ਰੰਗੇ ਹੱਥੀਂ ਫੜ ਲਿਆ।
ਕੀ ਚੋਰੀ ਕਰਦਾ ਸੀ?
ਹੈ, ਗੱਲੇ ਚੋਂ।
ਗੱਲੇ ਚੋਂ?
ਹਾਂ, ਗੱਲੇ ਚੋਰੀ ਕਰਦਾ ਸੀ।
ਇਕੱਲੇ ਹੀ ਸੀਗੇ?
ਹਾਂਜੀ।
ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਹਾਂ, ਗੱਲੇ 'ਚ ਹੀ ਹੁੰਦੇ ਜੀ ਪੈਸੇ।
ਗੱਲਾ ਸੀ, ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਮੈਂ ਇਕੱਲਾ ਸੀ ਜੀ।
ਫਿਰ ਲੋਕਾਂ ਨੂੰ ਬੁਲਾਇਆ ਤੁਸੀਂ?
ਹਾਂਜੀ।
ਲੋਕਾਂ ਨੂੰ ਬੁਲਾਇਆ ਫਿਰ ਤੁਸੀਂ?
ਕਿਸੇ ਨੂੰ ਨਹੀਂ ਬੁਲਾਇਆ ਜੀ, ਮੈਂ ਫੜ ਕੇ ਜੋ ਚੋਰ ਚੋਰੀ ਕਰਦਾ ਸੀ, ਨਾਲੇ ਪੈਸੇ ਫੜ ਲਏ, ਨਾਲੇ ਮੈਂ ਫਿਰ ਮੁਰੰਮਤ ਸ਼ੁਰੂ ਕਰਤੀ।
ਕਿੰਨੇ ਪੈਸੇ ਲਿੱਤੇ, ਕਿੰਨੇ ਪੈਸੇ ਕੱਢੇ?
ਪੈਸੇ ਤਾਂ ਜੀ ਹੁਣ ਮੈਂ ਗਿਣੇ ਨਹੀਂ ਹਨ, ਮੈਂ ਫੜ ਕੇ
ਫਿਰ ਇਹਦੀ ਬਣਾਈ ਫਿਰ ਰੇਲ?
ਹਾਂਜੀ, ਮੈਂ ਪੂਰੀ ਰੇਲ ਬਣਾਈ ਆਹ ਦੇ ਨਾਲ।
ਕੀ ਕਹਿਣਾ ਚਾਹੋਗੇ, ਜਿਹੜੇ ਹੁਣ ਤੁਸੀਂ ਤਾਂ ਰੰਗੇ ਹੱਥੀਂ ਫੜ ਲਏ ਆ, ਜੇ ਚੋਰ ਬੜੇ ਸ਼ਾਤਰ ਹੁੰਦੇ ਆ, ਚਲੋ ਜੇ ਕੁਝ ਕਰ ਜਾਂਦੇ ਆ ਨਾ, ਤੁਹਾਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ। ਹਾਂ।
ਸੰਘਾ ਜਾਂਦੇ ਤੁਹਾਨੂੰ, ਕੀ ਸੰਘਾ ਰਹੇ ਸੀ?
ਇਹ ਕੁਛ ਵੀ ਨਹੀਂ, ਇਹ ਮਤਲਬ ਇਹ ਆ ਵੀ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਦੁਕਾਨਦਾਰਾਂ ਨੂੰ ਵੀ ਇਕਜੁੱਟ ਹੋਣ, ਇਕਜੁੱਟ ਹੋ ਕੇ ਇਹਦੇ ਇਹ ਜਿਹੇ ਦੀ ਮੁਰੰਮਤ ਚੰਗੀ ਤਰ੍ਹਾਂ ਕਰਨ, ਫੜਨ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਨਾਂ ਗਿਰਧਾਰੀ ਲਾਲ ਹੈ ਜੀ।
ਹਾਂ ਹਾਂ।
ਸੁਪਰ ਸੀਨੀਅਰ ਸਿਟੀਜ਼ਨ ਆ, ਡਾਂਗ ਆ ਬਾਪੂ ਕੋਲੇ, 75 ਸਾਲ ਦੀ ਉਮਰ ਆ, ਆ ਸੋਟੀ ਆ, ਇਹਦੇ ਨਾਲ ਕਾਬੂ ਕੀਤਾ ਹੈ ਤਾਂ।